I love my Kotkapura. ਹਾਲਾਤ ਬੰਦੇ ਨੂੰ ਕਿੱਥੇ ਦੇ ਕਿੱਥੇ ਲੈ ਜਾਂਦੇ ਆ। ਸਾਰੀ ਜ਼ਿੰਦਗੀ ਵੋਟ ਕੱਢਤੀ ਸੀ, ਰੋਜੀ ਰੋਟੀ ਗੋਨਿਆਣੇ ਲੈ ਗਈ। ਇਨਸਾਨ ਸੋਚਦਾ ਨਾ ਬਈ ਇਨਸਾਨ ਆਪਦੀ ਮਰਜ਼ੀ ਕਰਦਾ, ਨਹੀਂ, ਕਈ ਫੈਸਲੇ ਕੁਦਰਤ ਲੈਂਦਾ। ਜਿੱਥੇ ਰੱਬ ਰੱਖਦਾ ਉੱਥੇ ਰਹਿਣਾ ਪੈਂਦਾ। ਕੋਈ ਕਿਸੇ ਦਾ ਨਹੀਂ ਖਾਂਦਾ, ਹਰੇਕ ਆਪਦੇ ਕਰਮਾਂ ਦਾ ਖਾਂਦਾ। ਜੇ ਵਾਹਿਗੁਰੂ ਨੇ ਕਦੇ ਜ਼ਿੰਦਗੀ 'ਚ ਕਾਮਯਾਬ ਕੀਤਾ, ਇੱਥੇ ਘਰ ਜ਼ਰੂਰ ਪਾਊਂਗਾ ਵਧੀਆ ਜਿਹੇ ਏਰੀਏ 'ਚ। ਬਹੁਤ ਸੋਹਣਾ ਬਣਾ ਤਾ ਸਟੇਸ਼ਨ ਹੁਣ ਤਾਂ ਕੋਟਕਪੂਰੇ ਦਾ, ਬਹੁਤ ਵੱਡਾ ਬਣਾ ਤਾ। ਵੈਰੀ ਗੁੱਡ। ਪੁਲ ਵੀ ਬਣੀ ਜਾਂਦਾ ਹੁਣ ਤਾਂ ਵੀ। ਵਾਹ, ਕਿਆ ਬਾਤ ਆ। ਵਾਹਵਾ ਦਿਨਾਂ ਬਾਅਦ ਆਇਆ ਮੈਂ ਕੋਟਕਪੂਰੇ। ਵਾਹਵਾ ਕੰਮ ਚੱਲੀ ਜਾਂਦਾ ਸ਼ਹਿਰ ਦਾ, ਇਹਦਾ ਮਤਲਬ ਹੈ। ਵਾਹ ਜੀ ਵਾਹ। ਕਹਿੰਦੇ ਜੱਦੀ ਪਿੰਡ ਤਾਂ ਜੱਦੀ ਹੀ ਹੁੰਦਾ, ਇਹ ਮੇਰਾ ਜੱਦੀ ਪਿੰਡ ਆ ਕੋਟਕਪੂਰਾ, ਨਾ ਭੁੱਲ ਸਕਦਾ ਮੈਂ। ਹਾਲਾਤ ਹੀ ਬੰਦੇ ਨੂੰ ਲੈ ਗਏ। ਕਿਹਦਾ ਜੀ ਕਰਦਾ ਘਰ ਬਾਰ ਛੱਡਣ ਨੂੰ?